ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਇੱਧਰ ਧੁੱਪ ਬਹੁਤ ਹੀ ਅੱਜ ਤਿੱਖੀ ਲੱਗੀ ਹੈ। ਤਾਂ ਪੱਠੇ ਪੁੱਠੇ ਆਪਾਂ ਕੱਲ੍ਹ ਹੀ ਲੈ ਕੇ ਆ ਗਏ ਸੀ। ਤਾਂ ਆਹ ਤੁਸੀਂ ਮੇਰੇ ਪਿੱਛੇ ਜੋ ਜਗ੍ਹਾ ਦੇਖ ਰਹੇ ਹੋ, ਇਹ ਲੱਕੜਾਂ ਜੁੜੀਆਂ ਪਈਆਂ, ਇਹਦੇ ਥੱਲੇ ਆ ਗਿਆ ਸੀ ਸੱਪ, ਤੇ ਜਿਹਦੇ ਕਰਕੇ ਲੱਕੜਾਂ ਨੂੰ ਐਨ ਪੂਰੀ ਤਰ੍ਹਾਂ ਇੱਧਰ ਉੱਧਰ ਕਰਕੇ ਤੇ ਸੱਪ ਆਪਾਂ ਨੇ ਫੜਿਆ ਸੀ, ਜੋ ਆਪਾਂ ਨੂੰ ਆਪਣੇ ਮਾਮਾ ਜੀ ਨੇ ਫੜ ਕੇ ਦਿੱਤਾ ਸੀ। ਤਾਂ ਬੋਤਲ 'ਚ ਪਾ ਕੇ ਤੇ ਬੋਤਲ 'ਚ ਫਿਰ ਆਪਾਂ ਉਹਨੂੰ ਛੱਡ ਕੇ ਆਏ ਸੀ ਇਹ ਸੇਮ ਨਾਲੇ ਤੇ। ਤਾਂ ਪੱਠੇ ਅੱਜ ਆਪਾਂ ਲੈ ਕੇ ਨਹੀਂ ਆਏ, ਕਿਉਂਕਿ ਅੱਜ ਜਾਣਾ ਵਾ ਆਪਾਂ ਨੇ ਵਿਆਹ ਤੇ। ਤਾਂ ਵਿਆਹ ਤੇ ਜਾਣਾ ਵਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆਪਾਂ ਅੱਜ ਦਾ ਜੋ ਵੀ ਹੋਇਆ, ਗੱਲਾਂ ਬਾਤਾਂ, ਜੋ ਵੀ ਆਪਣਾ ਇੰਜੋਏ ਵਗੈਰਾ ਹੋਇਆ। ਤਾਂ ਵੀਡੀਓ ਨਾਲ ਜੁੜ ਕੇ ਰਹਿਣਾ ਵਾ। ਤੇ ਵਲੌਗ ਆਪਣਾ ਸਟਾਰਟ ਹੋ ਚੁੱਕਾ ਵਾ। ਤਾਂ ਮਿਲਦੇ ਹਾਂ ਤੁਹਾਨੂੰ ਤਿਆਰ ਸ਼ਿਆਰ ਹੋ ਕੇ ਵਿਆਹ ਤੇ। ਤਿਆਰ ਤਿਉਰ ਹੋ ਕੇ ਆਪਾਂ ਆ ਗਏ ਵਿਆਹ ਤੇ। ਤੇ ਇਹ ਵਿਆਹ ਵਾਲਾ ਟੈਂਟ ਲੱਗਿਆ ਵਾ। ਇਹ ਹੈਗਾ ਵਾ ਵਿਆਹ ਵਾਲਾ ਘਰ। ਤਾਂ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਟੈਂਟ ਦੇ ਅੰਦਰ ਤੇ ਅੰਦਰ ਦਾ ਮਾਹੌਲ ਦੇਖਦੇ ਹਾਂ ਚੱਲ ਕੇ। ਤਾਂ ਮਾਹੌਲ ਬਹੁਤ ਹੀ ਵਧੀਆ ਵਾ, ਕਿਉਂਕਿ ਗਰਮੀ ਦਾ ਟਾਈਮ ਆ ਤੇ ਪੱਖੇ ਪੁੱਖੇ ਚੰਗੇ ਲੱਗੇ ਵਾ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਪਿੱਛੇ ਲਾੜੇ ਦਾ ਬਾਪੂ ਬੈਠਾ ਹੋਇਆ ਤੇ ਉਹਨਾਂ ਨੇ ਬਹੁਤ ਹੀ ਵਧੀਆ ਗੱਲ ਕਹੀ ਆ। ਤਾਂ ਹੁਣ ਆਪਾਂ ਪਾਰਟੀ ਵਗੈਰਾ ਇੰਜੋਏ ਕਰਦੇ ਹਾਂ ਤੇ ਬਾਕੀ ਗੱਲ ਕਰਦੇ ਹਾਂ ਬਾਅਦ ਚ। ਦੇਖ ਸਕਦੇ ਹੋ, ਆਪਾਂ ਲੇਟ ਹੋ ਗਏ ਸੀ। ਆਹ ਬੰਦੇ ਵੇਖ ਸਕਦੇ ਜੇ ਵਿਹਲੇ। ਹੁਣ ਇਹਨਾਂ ਦਾ ਧਿਆਨ ਖਾਣ ਵੱਲ ਹੀ ਹੈ।
ਇੱਧਰ ਵੇਖ ਲੈ, ਆਹ ਵੇਖ ਲੈ।
ਇਹ ਸਾਗਰ ਹੈ।
ਇਹ ਕੌਣ ਹੈ?
ਇਹ ਵਿਹਲਾ।
ਇਹ ਵੀ ਵਿਹਲਾ ਨਹੀਂ?
ਨਹੀਂ, ਇਹ ਬੰਦਾ ਕੰਮ ਵਾਲਾ ਹੈ।
ਬੰਦਾ ਵੀ ਵਾਹਵਾ ਤੇ ਕੰਮ ਹੀ ਬੜਾ ਲੱਗਾ।
ਆਹ ਪਹਿਲਾਂ ਨਿਊਡਲ ਦੇਖੋ ਤੇ ਉਸ ਤੋਂ ਬਾਅਦ ਇਹ ਭੁੰਡੀਆਂ ਦੇਖੋ। ਇਹਨਾਂ ਸਾਰੇ ਵਿਆਹ ਦੇ ਵਿੱਚ ਕਿੰਨੀਆਂ ਆਈਟਮਾਂ ਲੱਗੀਆਂ, ਪਰ ਇਹਨਾਂ ਇਕੱਲਾ ਨਿਊਡਲ ਹੀ ਖਾਣਾ ਹੈ। ਇਹ ਇੱਕ ਪਲੇਟ ਖਤਮ ਹੋਏਗੀ ਤੇ ਇੱਕ ਇਹਨਾਂ ਫਿਰ ਭਰ ਕੇ ਲੈ ਆਉਣੀ ਆ। ਤੇ ਇਹਨਾਂ ਵਿਆਹ ਏਦਾਂ ਹੀ ਇੰਜੋਏ ਕਰਨਾ ਵਾ। ਤੇ ਇੱਧਰ ਬਾਕੀ ਤੁਸੀਂ ਮੇਰੇ ਮਾਮੀਆਂ ਦੇਖ ਸਕਦੇ ਹੋ, ਇੱਧਰ ਮੇਰਾ ਮਾਮਾ ਬੈਠਾ ਹੋਇਆ ਵਾ। ਤਾਂ ਬਹੁਤ ਹੀ ਵਧੀਆ ਵਾ ਅੱਜ ਦਾ ਦਿਨ ਆਪਣੇ ਲਈ। ਨਿਊਡਲ ਦੇਖ ਰਹੇ ਹੋ, ਇਹ ਤੁਸੀਂ ਭੁੰਡੀਆਂ ਵੀ ਦੇਖ ਰਹੇ ਹੋ। ਪਹਿਲਾਂ ਨਾ ਇੱਕ ਵਾਰ ਲੱਗਿਆ ਸੀ ਵੀ ਮਿੰਟ ਤੋਂ ਪਹਿਲਾਂ ਇਹਨਾਂ ਪਲੇਟਾਂ ਖਾਲੀ ਕਰ ਦੇਣੀਆਂ ਵਾ। ਪਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਕਿ ਨਿਊਡਲ ਉਵੇਂ ਨਵਾਂ ਪਿਆ, ਤੁਸੀਂ ਦੇਖ ਸਕਦੇ ਹੋ। ਹੁਣ ਹੱਸਦੀਆਂ ਵਾ, ਹੁਣ ਹੱਸਦੀਆਂ ਵਾ, ਕਿਉਂਕਿ ਮੈਂ ਪਹਿਲਾਂ ਇਕੱਲਾ ਵਲੌਗ ਬਣਾਉਂਦਾ ਸੀ, ਇਸ ਕਰਕੇ ਮੈਂ ਕੁਝ ਕਿਹਾ ਨਹੀਂ। ਮੈਂ ਕਿਹਾ ਚਲੋ ਖਾਈ ਜਾਂਦੀ ਆ ਜਿੰਨਾ ਵੀ ਖਾਣਗੀਆਂ। ਮੈਨੂੰ ਤਾਂ ਸੀਗਾ ਵੀ ਇਹ ਖਤਮ ਕਰਨ ਤੋਂ ਬਾਅਦ ਹੋਰ ਵੀ ਲੈ ਕੇ ਆਉਣਗੇ, ਪਰ ਇਹਨਾਂ ਕੋਲ ਤਾਂ ਇਹ ਨਹੀਂ ਖਾਧਾ ਗਿਆ। ਚਲੋ ਕੋਈ ਗੱਲ ਨਹੀਂ, ਆਪਣੇ ਕੋਲੇ ਕਾਫੀ ਜਣੇ ਬੈਠੇ ਹੋਏ ਆ, ਇਹਨਾਂ ਨੂੰ ਕਹਿੰਦੇ ਆ ਚਮਚਾ ਚਮਚਾ ਖਾਓਗੇ ਤਾਂ ਇਹ ਖਾਲੀ ਹੋ ਜਾਏਗਾ। ਆਪਾਂ ਇਹ ਲੈ ਕੇ ਆਏ ਸੀ ਆਪਣੇ ਲਈ, ਇੱਕ ਬ੍ਰੈਡ ਆ, ਦੋ ਦੋ ਪਕੌੜੇ ਆ, ਦੋ ਗੁਲਾਬ ਜਾਮਣ ਆ ਤੇ ਕੱਪ ਇੱਕ ਚਾਹ ਦਾ। ਤਾਂ ਇਸ ਤੋਂ ਪਹਿਲਾਂ ਆਪਾਂ ਇੱਕ ਦਹੀਂ ਭੱਲਾ ਖਾਧਾ ਵਾ। ਬਸ ਇੰਨਾ ਕੁ ਖਾਵਾਂਗੇ, ਕਿਉਂਕਿ ਜੇ ਜ਼ਿਆਦਾ ਖਾ ਲਿਆ ਤਾਂ ਮੁੜ ਕੇ ਔਖਾ ਹੋਣਾ ਪੈਣਾ ਵਾ। ਸੱਚੀ ਗੱਲ ਵਾ, ਇਹ ਤਾਂ ਮਾਮੀ ਬੈਠੀ ਹੱਸਦੀ ਆ। ਸੱਚ, ਇਹ ਮੇਰਾ ਮਾਮਾ ਵਾ ਲਾੜਾ।
ਓ ਭਰਾਵਾ, ਫੋਟੋ ਕਰ ਲੈ।
ਚਾਹ ਪਾਣੀ ਆਪਾਂ ਪੀ ਲਿਆ ਵਾ ਤੇ ਹੁਣ ਟਾਈਮ ਹੋ ਗਿਆ ਨਿਉਂਦਰ ਦੇਣ ਦਾ, ਕਿਉਂਕਿ ਅਕਸਰ ਹੀ ਆਪਣੇ ਇੱਧਰ ਪਿੰਡਾਂ ਵਿੱਚ ਜੋ ਨਿਉਂਦਰ ਦਾ ਵੇਰਵਾ ਹੁੰਦਾ ਵਾ, ਉਹ ਹੁੰਦਾ ਵਾ ਰਾਤ ਟਾਈਮ ਦਾ। ਜਦੋਂ ਪਹਿਲਾਂ ਘੜੋਲੀ ਭਰ ਕੇ ਆਉਂਦੇ ਆ, ਘੜੋਲੀ ਤੋਂ ਬਾਅਦ ਇਹ ਮੁੰਡੇ ਨੂੰ ਨਵ੍ਹਾ ਕੇ ਤੇ ਉਹਨੂੰ ਸਿਹਰੇ ਦਿੰਦੇ ਆ, ਹਾਰ ਪਾਉਂਦੇ ਆ ਤੇ ਉਸ ਤੋਂ ਬਾਅਦ ਨਿਉਂਦਰ ਲੈਂਦੇ ਆ। ਤੇ ਇਹ ਸਾਡੇ ਪਿੰਡ ਦਾ ਪਹਿਲਾ ਘਰ ਵਾ ਤੇ ਪਹਿਲਾਂ ਹੀ ਇੱਥੇ ਮੇਰੇ ਹਿਸਾਬ ਨਾਲ ਰਿਵਾਜ ਜੋ ਸਟਾਰਟ ਹੋਣ ਵਾਲਾ ਵਾ ਕਿ ਇਸ ਤੋਂ ਬਾਅਦ ਨਿਉਂਦਰ ਟਾਈਮ ਨਾਲ ਲੈ ਲਿਆ ਜਾਇਆ ਕਰੇਗਾ। ਜਿਸ ਤਰ੍ਹਾਂ ਕਿ ਇਹਨਾਂ ਨੇ ਵਿਆਹ ਵਾਲੇ ਕਾਰਟ ਦੇ ਉੱਪਰ
ਇੱਧਰ ਗੁਰੀ ਹੋਣ ਚੱਲੇ ਆ।
ਕਾਰਟ ਦੇ ਉੱਪਰ ਇਹਨਾਂ
ਗੁਰੀ ਹੋਣ ਦੀ ਫੋਟੋ ਦਿਖਾਓ। ਇੱਧਰ ਗੁਰੀ ਹੋਣ ਚੱਲੇ ਆ, ਵੇਖੋ।
ਬਾਈ ਜੀ, ਸਾਡੇ ਪਿੰਡ ਦਾ ਬਹੁਤ ਵਧੀਆ ਹੁਣ ਰਿਵਾਜ ਚੱਲ ਰਿਹਾ ਹੈ। ਜਿੱਦਾਂ ਕਿ ਪਹਿਲਾਂ ਨਿਉਂਦਰ ਰਾਤ ਨੂੰ ਲੈਂਦੇ ਹੁੰਦੇ ਸੀ ਮੁੰਡਿਆਂ ਨੇ ਔਰ ਭੈਣਾਂ ਬੀਬੀਆਂ ਨੱਚਣਾ ਟੱਪਣਾ ਹੁੰਦਾ ਸੀ। ਹੁਣ ਇਸੇ ਕਾਰਨ ਮਤਲਬ 2 ਵਜੇ ਨਿਉਂਦਰ ਲਿਆ ਜਾਵੇ ਕਰੇਗਾ ਇੱਥੇ।
ਤੇ ਉਸ ਤੋਂ ਬਾਅਦ ਜਿਵੇਂ ਮਰਜ਼ੀ ਨੱਚੀ ਟੱਪੀ ਜਾਓ, ਜਿੱਦਾਂ ਮਰਜ਼ੀ ਇੰਜੋਏ ਕਰੋ।
ਤਾਂ ਇਹ ਵੀ ਗੱਲ ਮੰਨਣ ਵਾਲੀ ਆ ਕਿ ਨਹੀਂ ਤਾਂ ਫਿਰ ਨਿਉਂਦਰ ਲੈਂਦੇ ਲੈਂਦੇ ਤਾਂ ਕਿ 10 ਵਜੇ ਦਾ ਟਾਈਮ ਹੋ ਜਾਂਦਾ ਵਾ, ਤੇ ਉਦੋਂ ਨੂੰ ਜੋ ਪਿੰਡ ਦੇ ਰਿਸ਼ਤੇਦਾਰ ਆਏ ਹੁੰਦੇ ਵਾ ਤੇ ਉਹ ਚੱਲ ਜਾਂਦੇ ਆ ਘਰ ਵੱਲ ਨੂੰ, ਤੇ ਜਿਹਦੇ ਕਰਕੇ ਉਹਨਾਂ ਦਾ ਨੱਚਣ ਵਾਲਾ ਇੰਜੋਏ ਵਿੱਚ ਰਹਿ ਜਾਂਦਾ। ਤੇ ਇਸ ਕਰਕੇ ਨਿਉਂਦਰ ਦਾ ਵੀ ਇਹ ਸਮਾਂ ਬਦਲ ਚੁੱਕਿਆ। ਤੇ ਇਹ ਵਿਆਹ ਵਾਲਾ ਘਰ ਵਾ ਤੇ ਨਿਉਂਦਰ ਲੈ ਰਹੇ ਆ ਤੇ ਆਪਾਂ ਦੇਖਦੇ ਆ ਜਾ ਕੇ, ਤੇ ਆਪਾਂ ਵੀ ਆਪਦਾ ਜੋ ਹੈਗਾ ਵਾ ਵਿਹਾਰ, ਉਹ ਆਪਾਂ ਦਿੰਦੇ ਵਾਂ। ਦੇਖ ਸਕਦੇ ਹੋ ਤੁਸੀਂ। ਇਹ ਦੇਖ ਸਕਦੇ ਹੋ ਤੁਸੀਂ, ਨਿਉਂਦਰ ਲਿਆ ਜਾ ਵਾ ਤੇ ਸਾਹਮਣੇ ਲਾੜਾ ਬੈਠਾ ਵਾ, ਉਹਦੇ ਨਾਲ ਉਹਦਾ ਬਾਪੂ ਬੈਠਾ ਵਾ। ਤੇ ਬਾਕੀ ਇੱਧਰ ਮੇਲ ਜੋਲ ਵੀ ਤੁਸੀਂ ਦੇਖ ਰਹੇ ਹੋ। ਤੇ ਆਪਾਂ ਹੁਣ ਨਿਉਂਦਰ ਪਾ ਕੇ ਉਸ ਤੋਂ ਬਾਅਦ ਬਾਕੀ ਦੀ ਕਰਦੇ ਆ ਗੱਲਬਾਤ। ਨਿਉਂਦਰ ਦਾ ਵਿਹਾਰ ਹੋ ਗਿਆ ਵਾ ਤੇ ਹੁਣ ਮਹਿੰਦੀ ਲੈ ਕੇ ਆਉਂਦੇ ਪਏ ਆ ਤੇ ਤੁਸੀਂ ਦੇਖ ਸਕਦੇ ਹੋ। ਆ ਲੈ ਕੇ ਜਾ ਰਹੇ ਆ ਮਹਿੰਦੀ, ਤਾਂ ਹੁਣ ਲਾੜੇ ਨੂੰ ਮਹਿੰਦੀ ਲਾਉਣਗੇ, ਜੋ ਮਹਿੰਦੀ ਦੀ ਰਸਮ ਵਾ ਉਹ ਕੀਤੀ ਜਾਵੇਗੀ।
ਸਾਹਮਣੇ ਦੇਖਣਾ ਜੀ। ਠੀਕ ਹੈ ਜੀ।
ਮਹਿੰਦੀ ਵੀ ਤੁਹਾਨੂੰ ਦਿਖਾਤੀ ਵਾ। ਤਾਂ ਹੁਣ ਜਿੱਦਾਂ ਦਾ ਟਾਈਮ ਆ, ਮਹਿੰਦੀ ਬਸ ਇਦਾਂ ਹੀ ਲਾਉਂਦੇ ਆ ਕਿ ਉਂਗਲ ਤੇ ਲਾ ਕੇ ਮਹਿੰਦੀ ਤੇ ਹੱਥਾਂ ਦੇ ਉੱਪਰ ਬਸ ਉਂਗਲ ਲਾਉਣੀ ਆ। ਤਾਂ ਇਸ ਤੋਂ ਪਹਿਲਾਂ ਜਦੋਂ ਕੋਈ ਪੁਰਾਣੇ ਸਮੇਂ ਸੀ ਤਾਂ ਉਦੋਂ ਐਨ ਪੂਰੇ ਹੱਥ ਹੀ ਮਹਿੰਦੀ ਨਾਲ ਆਪਦੇ ਲਾਲ ਕਰਦੇ ਸੀ ਜੋ ਕਿ। ਤਾਂ ਮਹਿੰਦੀ ਵੀ ਤੁਸੀਂ ਦੇਖ ਲਈ ਆ ਤੇ ਹੁਣ ਇੱਧਰ ਲੱਗ ਗਈ ਵਾ ਦੁਪਹਿਰ ਦੀ ਰੋਟੀ ਤੇ ਇੱਧਰ ਮੁੰਡੇ ਰੋਟੀ ਖਾ ਰਹੇ ਆ।
enjoy. ਇਹ ਸਾਡੇ ਮਾਮੇ ਦੇ ਮੁੰਡੇ ਦਾ ਮੈਰਿਜ ਹੈ। ਬਹੁਤ ਵਧੀਆ ਅਰੇਂਜਮੈਂਟ ਹੋਇਆ ਇੱਥੇ, ਬਹੁਤ ਹੀ ਘੈਂਟ। ਪਹਿਲੀ ਵਾਰ ਵੇਖਿਆ ਵੈਸੇ ਇਦਾਂ ਦਾ। ਬਾਕੀ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ ਅਸੀਂ, ਜਿੱਦਾਂ ਵੀ ਮਤਲਬ ਨੱਚਣਾ ਹੋਇਆ ਜਾਂ ਕੁਝ ਵੀ ਕਰਨਾ ਹੋਇਆ, ਤੁਹਾਨੂੰ ਜ਼ਰੂਰ ਸੰਪਰਕ ਕਰਾਂਗੇ।
ਇੰਜੋਇਮੈਂਟ।
ਤਾਂ ਆਪਾਂ ਵੀ ਹੁਣ ਖਾਂਦੇ ਆ ਰੋਟੀ ਤੇ ਅਗਲਾ ਵਿਊ ਤੁਹਾਨੂੰ ਰੋਟੀ ਖਾਣ ਤੋਂ ਬਾਅਦ ਦਿਖਾਉਂਦੇ ਆ।
ਜੱਟ ਲਾ ਕੇ ਆਇਆ ਪੂਰੇ 40 ਲੱਖ ਨੀ, ਕਹਿ ਕੇ ਰਿਫਿਊਜ਼ ਹੀ don't ਮਾਰੇ ਸੋਹਣੀਏ ਨੀ, ਕੱਢ ਦੇਣੇ ਤੇ ਮੈਂ ਭੁਲੇਖੇ ਝੱਟ ਨੀ। ਆਹ ਦਿਨਾਂ ਵਿੱਚ ਗੇਮ ਪਾਉਣੀ ਵੱਡੀ ਬੱਲੀਏ, ਆਹ ਦਿਨਾਂ ਵਿੱਚ ਗੇਮ ਪਾਉਣੀ ਵੱਡੀ ਬੱਲੀਏ, ਬਹੁਤੀਆਂ ਮੈਂ ਲੰਮੀਆਂ ਤਰੀਕਾਂ ਵਾਲਾ ਨੀ। ਹੱਸ ਕੇ ਨਾ ਕਹਿ ਦੀਂ ਕਿਤੇ ਦੋ ਨੰਬਰੀ ਨੀ, ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨੀ। ਹੱਸ ਕੇ ਨਾ ਕਹਿ ਦੀਂ ਕਿਤੇ ਦੋ ਨੰਬਰੀ ਨੀ, ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨੀ।
ਰੋਟੀ ਪਾਣੀ ਖਾ ਲਿਆ ਵਾ ਤੇ ਹੁਣ ਤਿਆਰੀ ਹੋ ਗਈ ਹੈ ਘੜੋਲੀ ਭਰਨ ਦੀ। ਤਾਂ ਵਲੋਗ ਨਾਲ ਰਹਿਣਾ ਜੁੜ ਕੇ, ਤੁਹਾਨੂੰ ਹੁਣ ਦਿਖਾਵਾਂਗੇ ਘੜੋਲੀ। ਤਾਂ ਘੜੋਲੀ ਤੋਂ ਬਾਅਦ ਹੋਰ ਵੀ ਜੋ ਹੈ ਕੰਮ ਕਾਰ ਵਿਆਹ ਵਾਲੇ, ਤੁਹਾਨੂੰ ਉਹ ਵੀ ਦਿਖਾਵਾਂਗੇ।
ਛਤਰੀ ਨੀਵੀਂ ਰਹਿ ਗਈ ਹੈ, ਜੋ ਕਿ ਸਾਰਾ ਨਹੀਂ
ਜਵਾਲਾਮੁਖੀ।
ਵੀਰੋ, ਹਨੇਰਾ ਹੋ ਗਿਆ ਕਾਫੀ ਤੇ ਅੱਜ ਦਾ ਵਲੋਗ ਇੱਥੇ ਕਰਦੇ ਸਮਾਪਤ। ਘੜੋਲੀ ਤੋਂ ਬਾਅਦ ਆਪਾਂ ਕਿਤੇ ਚਲੇ ਗਏ ਸੀ, ਕੋਈ ਅਰਜੈਂਟ ਕੰਮ ਪੈ ਗਿਆ ਸੀ, ਜਿਹਦੇ ਕਰਕੇ ਅੱਗੇ ਦੀ ਆਪਾਂ ਵੀਡੀਓ ਨਹੀਂ ਬਣਾਈ। ਤਾਂ ਅੱਜ ਦਾ ਵਲੋਗ ਹੈ ਇੱਥੇ ਹੀ ਕਰਦੇ ਸਮਾਪਤ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।